ਇਹ bumrah ਦੀ ਬੋਲਿੰਗ ਵੇਖਣ ਵਾਲੀ ਆ ਯਾਰ ਕਹਿੰਦੇ। ਆਹ ਦੇਖੋ, ਭੱਜਦਾ ਵੀ bumrah ਵਾਂਗੂ ਹੀ ਆ, ਵੇਖੋ ਕਰਾਈ। ਇਹ ਆ ਚੱਕ, ਉਹ ਕਿਉਂ ਪਹਿਲੀ ਮਾਰੀ ਬੌਸ, ਬੌਸ ਮਾਰੀ ਪਹਿਲੀ ਬਾਉਂਸਰ। ਨਹੀਂ, ਆ ਮੁੰਡੇ ਦੀ ਕੱਲੀ ਪਾਉਣੀ ਆ ਬਾ ਵੀਡੀਓ ਬਣਾ ਕੇ, ਹੋਰ ਕਿਸੇ ਦੇ ਨਹੀਂ ਪਾਉਣੀ ਗੀ। ਇਹ ਆਵੇ ਭੱਜਦਾ ਵੇਖਣ ਵਾਲਾ। ਇਹ ਆ ਚੱਕ, ਕਿਉਂ ਵੇਖੋ ਬਾਲ ਵੀ ਵੇਖ ਕੇ ਸੁੱਟਦਾ ਵੀ ਕਿੱਥੇ ਸੁੱਟਣੀ ਆ ਬਾਲ। ਕਿਉਂ ਕਰਦੇ ਬੋਲਡ ਇੱਕ ਅੱਧਾ। ਆ ਦੇਖੋ ਮੁੰਡੇ ਦੀ ਬੋਲਿੰਗ ਵੇਖੋ ਕਰਾਂ ਦੀ। ਆਵੇ ਭੱਜਦਾ ਜੀ, ਐਕਸ਼ਨ ਵੇਖੋ ਮੁੰਡੇ ਦੇ ਐਕਸ਼ਨ। ਵਿਕਟਾਂ ਨੂੰ ਰੱਖ ਸਿੱਧੀ ਬਾਲ, ਠੀਕ ਆ। ਮੈਂ ਇਧਰ ਬਣਾਉਂਦਾ ਤੇਰੀ ਵੀਡੀਓ, ਚੱਲ ਕਰਾਂ ਦੀ। ਭਾਈ ਦਾ ਵੀ ਉਹ ਦੇਖੋ bumrah ਵਾਂਗੂ। ਇਹ ਉਹ ਚੱਕ, ਛੱਕਾ ਵੱਜ ਗਿਆ ਜੀ, ਛੱਕਾ। ਇਹ ਆ bumrah। ਕਿਹਦਾ ਮੁੰਡਾ, ਕਿਹਦਾ ਵਾ ਇਹ? ਹੈ ਓਏ? ਅੱਛਾ, ਸ਼ਨੀ ਦਾ ਵਾ, ਠੀਕ ਆ। ਇਹ ਬਣੂਗਾ ਵੱਡਾ ਹੋ ਕੇ ਕੁਛ ਨਾ ਕੁਛ ਬਈ ਇਹ। ਇਹਨੂੰ ਕਰੈਕਟਰ। ਉਹ ਚੱਕ, ਇੱਕ ਹੋਰ ਛੱਕਾ ਪਵਾਤਾ ਜੀ।
bumrah ਬੇਇੱਜ਼ਤੀ ਹੋ ਗਈ ਤੇਰੀ।
ਕਿੰਨੇ ਹੋ ਗਏ? ਪੰਜ ਹੋ ਗਏ ਓਏ।